ਤੇਜਾ ਸਿੰਘ ਸਮੁੰਦਰੀ ਹਾਲ ਜਾਣ ਦੇ ਲਈ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਵੱਲੋਂ ਇੱਕ ਪ੍ਰੋਗਰਾਮ ਦਿੱਤਾ ਗਿਆ ਸੀ, ਪਰ ਇੱਕ ਵੱਡਾ ਕਾਫਲਾ ਜੋ ਤੇਜਾ ਸਿੰਘ ਸਮੁੰਦਰੀ ਹਾਲ ਵੱਲ ਵਧ ਰਿਹਾ, ਉਸ ਨੂੰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਰੋਕਿਆ ਗਿਆ। ਕਾਫਲਾ ਇੱਕ ਪਾਸੇ ਤੇ ਦੂਜੇ ਪਾਸੇ ਤੁਸੀਂ ਦੇਖ ਰਹੇ ਹੋ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਬੈਰੀਕੇਡਿੰਗ ਕੀਤੀ ਗਈ ਹੈ। ਰਸਤੇ ਦੇ ਵਿੱਚ ਬੈਰੀਕੇਡਸ ਲਾਏ ਗਏ ਆ, ਪੁਲਿਸ ਫੋਰਸ ਲੱਗੀ ਹੋਈ ਹੈ ਤੇ ਇਸ ਕਾਫਲੇ ਨੂੰ ਇੱਥੇ ਰੋਕਿਆ ਗਿਆ। ਪਰ ਸਪੀਕਰ ਦੇ ਵਿੱਚੋਂ ਬਾਰ-ਬਾਰ ਅਨਾਉਂਸਮੈਂਟ ਹੋ ਰਹੀ ਹੈ ਕਿ ਸੰਗਤ ਸ਼ਾਂਤਮਈ ਹੈ ਤੇ ਸੰਗਤ ਨੂੰ ਅੱਗੇ ਜਾਣ ਦਿੱਤਾ ਜਾਵੇ, ਪਰ ਦੂਜੇ ਪਾਸੇ ਪ੍ਰਸ਼ਾਸਨ ਦੇ ਵੱਲੋਂ ਰਸਤੇ ਨੂੰ ਰੋਕਿਆ ਗਿਆ। ਰਸਤੇ ਦੇ ਵਿੱਚ ਬੈਰੀਕੇਡਸ ਲੱਗੇ ਹੋਏ ਆ, ਰਾਹ ਨੂੰ ਬੰਦ ਕੀਤਾ ਗਿਆ। ਇੱਕ ਪਾਸੇ ਜਿੱਥੇ ਉਹ ਕਾਫਲਾ ਜੋ ਕਿ ਅੱਗੇ ਵਧ ਰਿਹਾ ਸੀ ਤੇ ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਹੈ। ਪ੍ਰਸ਼ਾਸਨ ਦੇ ਵੱਡੇ ਅਧਿਕਾਰੀ ਇਸ ਸਮੇਂ ਆਪਸ ਵਿੱਚ ਗੱਲਬਾਤ ਕਰ ਰਹੇ ਆ।
ਤੇ ਸਿੰਘਾਂ ਨੂੰ ਬੇਨਤੀ ਹੈ ਕਿ ਤੁਸੀਂ ਆ ਕਿਰਪਾ ਕਰਕੇ ਸਾਊਂਡ ਵਾਲੀ ਗੱਡੀ ਦੇ ਅੱਗੇ ਨਾ ਆਓ, ਪਿੱਛੇ ਮਹਾਂਪੁਰਖਾਂ ਦੀ ਗੱਡੀ ਦੇ ਨੇੜੇ ਜਾਂ ਉਸ ਤੋਂ ਪਿੱਛੇ ਚੱਲਣ ਦੀ ਕਿਰਪਾ
ਸੋ ਤਸਵੀਰਾਂ ਇਸ ਸਮੇਂ ਤੁਸੀਂ ਦੇਖ ਰਹੇ ਹੋ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ, ਜਿੱਥੇ ਕਿ ਪੁਲਿਸ ਦੇ ਨਾਲ ਤਕਰਾਰ ਵਧਦਾ ਹੋਇਆ ਨਜ਼ਰ ਆ ਰਿਹਾ ਹੈ। ਸੰਗਤ ਬੈਰੀਕੇਡ ਦੇ ਇਸ ਸਮੇਂ ਬਿਲਕੁਲ ਕੋਲ ਹੈ, ਦੂਜੇ ਪਾਸੇ ਪੁਲਿਸ ਬਲ ਹੈ ਤੇ ਰਸਤਿਆਂ ਨੂੰ ਖੋਲ੍ਹਿਆ ਗਿਆ, ਰਸਤੇ ਨੂੰ ਖੋਲ੍ਹਿਆ ਗਿਆ। ਇਸ ਪਾਸੇ ਵੱਲ ਵੀ ਬੈਰੀਕੇਡਿੰਗ ਖੋਲ੍ਹੀ ਜਾ ਰਹੀ ਹੈ। ਸੋ ਤੁਸੀਂ ਦੇਖ ਰਹੇ ਹੋ ਕਿ ਸੰਗਤ ਅੱਗੇ ਵਧਦੀ ਹੋਈ ਨਜ਼ਰ ਆ ਰਹੀ ਹੈ। ਜੋ ਬੈਰੀਕੇਡਿੰਗ ਇਸ ਸਮੇਂ ਇਸ ਪਾਸੇ ਵੱਲ ਕੀਤੀ ਗਈ ਸੀ, ਉਸ ਨੂੰ ਖੋਲ੍ਹਿਆ ਜਾ ਰਿਹਾ ਤੇ ਸੰਗਤ ਨੂੰ ਅੱਗੇ ਜਾਣ ਦੇ ਲਈ ਰਾਹ ਬਣਾਇਆ ਜਾ ਰਿਹਾ ਹੈ। ਸੋ ਇਹ ਵੱਡਾ ਇਕੱਠ ਹੈ ਜੋ ਸੰਗਤ ਦਾ, ਉਹ ਅੱਗੇ ਵਧਿਆ ਹੈ। ਪੁਲਿਸ ਇੱਥੋਂ ਹਟ ਚੁੱਕੀ ਹੈ ਤੇ ਪੁਲਿਸ ਨਾਲ ਹੀ ਹੁਣ ਅੱਗੇ ਚੱਲ ਰਹੀ ਹੈ ਇਸ ਕਾਫਲੇ ਦੇ, ਇਸ ਇਕੱਠ ਦੇ। ਸੋ ਅੱਜ ਐਲਾਨ ਇਹ ਕੀਤਾ ਗਿਆ ਸੀ ਕਿ ਧਰਨਾ ਦਿੱਤਾ ਜਾਵੇਗਾ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ, ਜਿੱਥੇ ਕਿ ਐਸਜੀਪੀਸੀ ਦੀ ਅੱਜ ਇਜਲਾਸ ਸੀ ਤੇ ਉਸ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਐਸਜੀਪੀਸੀ ਮੈਂਬਰਾਂ ਨੂੰ ਜਾ ਕੇ ਸਮਝਾਇਆ ਜਾਵੇਗਾ, ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਵੇਗੀ ਕਿ ਇਸ ਮੁੱਦੇ ਨੂੰ ਅੰਦਰ ਚੁੱਕਿਆ ਜਾਵੇ। ਸੋ ਜਿੱਥੇ ਸੰਗਤ ਨੂੰ ਰੋਕਿਆ ਗਿਆ ਸੀ ਤਾਂ ਉੱਥੇ ਹੀ ਹੁਣ ਅੱਗੇ ਲੰਘ ਜਾਣ ਦਿੱਤਾ ਗਿਆ।
ਮੰਦਭਾਗੀ ਘਟਨਾ ਸੀ, ਕਿਉਂਕਿ ਕੋਈ ਵਿਧੀ ਵਿਧਾਨ ਨਹੀਂ ਰੱਖਿਆ ਇਹਨਾਂ ਨੇ। ਆਪਣੀ ਮਰਜ਼ੀ ਨਾਲ ਸਿੰਘ ਸਾਹਿਬ ਜਿਹੜੇ ਆ ਨਿਯੁਕਤ ਕਰ ਦਿੰਦੇ ਆ, ਆਪਣੀ ਮਰਜ਼ੀ ਨਾਲ ਸਿੰਘ ਸਾਹਿਬ ਜਿਹੜੇ ਆ ਉਹਨਾਂ ਦੀ ਸੇਵਾ ਮੁਕਤੀ ਕਰ ਦਿੰਦੇ ਹਨ। ਇਹ ਬਹੁਤ ਹੀ ਮਾੜੀ ਜਿਹੜੀ ਇਹਨਾਂ ਨੇ ਵਿਧੀ ਵਿਧਾਨ ਬਣਾਇਆ ਵਾ। ਉਸ ਕਰਕੇ ਅਸੀਂ ਬਾਬਾ ਜੀ ਸ਼੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਅਤੇ ਸੰਤ ਸਮਾਜ ਵੱਲੋਂ ਅਤੇ ਹੋਰ ਸਮੁੱਚੇ ਜਥੇਬੰਦੀਆਂ ਵੱਲੋਂ, ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਸਾਰੇ ਤਕੜੇ ਹੋ ਕੇ ਇੱਕ ਜਿਹੜਾ ਅੱਜ ਰੋਸ ਧਰਨਾ ਰੱਖਿਆ ਵਾ ਕਿ ਸਿੰਘ ਸਾਹਿਬਾਂ ਦੀ ਜਿਹੜੀ ਆ ਮਾਨ ਸਤਿਕਾਰ ਹੋਵੇ, ਉਹਨਾਂ ਦਾ ਜਿਹੜੀ ਉਹਨਾਂ ਦੀ ਨਿਯੁਕਤੀ ਆ ਉਹਦਾ ਵਿਧੀ ਵਿਧਾਨ ਬਣੇ, ਸੇਵਾ ਮੁਕਤੀ ਵਾਸਤੇ ਵੀ ਚੰਗੇ ਤਰੀਕੇ ਨਾਲ ਉਹਨਾਂ ਨੂੰ ਸੇਵਾ ਮੁਕਤ ਕੀਤਾ ਜਾਵੇ, ਕਿਉਂਕਿ ਜਿਹੜਾ ਸਾਡੇ ਸਿੱਖ ਕੌਮ ਦੇ ਸਰਮਾਏ ਨੇ। ਇਸ ਕਰਕੇ ਅੱਜ ਬਾਬਾ ਜੀ ਵੱਲੋਂ, ਸਮੁੱਚੇ ਸੰਗਤਾਂ ਵੱਲੋਂ ਬਹੁਤ ਹੀ ਵੱਡੇ ਪੱਧਰ ਤੇ ਅੱਜ ਸੰਘਰਸ਼ ਵਿੱਢਿਆ ਗਿਆ ਹੈ। ਅਤੇ
ਸੇਵਾ ਮੁਕਤੀ ਦਾ ਤਰੀਕਾ ਅਲੱਗ ਲੱਗਦਾ ਤੁਹਾਨੂੰ, ਗਲਤ ਲੱਗਦਾ ਹੈ, ਜਾਂ ਫਿਰ ਤੁਸੀਂ ਚਾਹੁੰਦੇ ਹੋ ਵੀ ਬਹਾਲ ਉਹਨਾਂ ਨੂੰ ਕਰੋ ਜਾਂ ਫਿਰ ਸੇਵਾ ਮੁਕਤੀ ਚੰਗੇ ਤਰੀਕੇ ਨਾਲ ਕਰੋ?
ਅਸੀਂ ਕਹਿੰਦੇ ਆ ਕਿ ਜਿਹੜਾ ਸੇਵਾ ਮੁਕਤੀ ਆ ਉਹਦਾ ਵਿਧੀ ਵਿਧਾਨ ਹੋਣਾ ਚਾਹੀਦਾ ਵਾ, ਬਹਾਲੀ ਦਾ ਵੀ, ਕਿਉਂਕਿ ਸਿੰਘ ਸਾਹਿਬ ਜਿਹੜੇ ਆ ਇਹ ਸਾਡੇ ਕੌਮ ਦੇ ਸਰਮਾਏ ਨੇ, ਕੌਮ ਦੇ ਇੱਕ ਮਹਾਨ ਹੀਰੋ ਨੇ। ਇਸ ਕਰਕੇ ਅਸੀਂ ਚਾਹੁੰਦੇ ਆ ਕਿ ਸਿੰਘ ਸਾਹਿਬ ਦੀ ਨਿਯੁਕਤੀ ਦਾ ਵੀ ਇੱਕ ਵਿਧੀ ਵਿਧਾਨ ਬਣੇ, ਸੇਵਾ ਮੁਕਤੀ ਵੀ ਉਹਨਾਂ ਦੀ ਬੜੇ ਚੰਗੇ ਤਰੀਕੇ ਨਾਲ ਹੋਵੇ, ਤਾਂ ਜੋ ਕੌਮ ਦੇ ਵਿੱਚ ਚੰਗਾ ਮੈਸੇਜ ਜਾ ਸਕੇ। ਬਾਬਾ ਜੀ ਵੱਲੋਂ ਵੀ ਅੱਜ ਇਸੇ ਤਰੀਕੇ ਕਰਕੇ ਬਾਬਾ ਜੀ ਨੇ ਜਿਹੜਾ ਸੰਘਰਸ਼ ਵਿੱਢਿਆ ਵਾ ਕਿ ਸਿੰਘ ਸਾਹਿਬਾਂ ਦੀ ਜਿਹੜੇ ਪਹਿਰੇ ਜਿਹੜੇ ਇਹਨਾਂ ਨੇ ਜਿਹੜੇ ਸਿੰਘ ਸਾਹਿਬ ਨੇ ਉਹਨਾਂ ਸੇਵਾ ਮੁਕਤ ਕੀਤਾ ਵਾ, ਉਹਨਾਂ ਦੀ ਬਹਾਲੀ ਵਾਸਤੇ।
ਨਵੇਂ ਸਿੰਘ ਸਾਹਿਬ ਦੀ ਨਿਯੁਕਤੀ ਤੇ ਇਤਰਾਜ਼ ਹੈ ਤੁਹਾਨੂੰ ਕੋਈ?
ਬਿਲਕੁਲ ਇਤਰਾਜ਼ ਆ ਜੀ, ਕਿਉਂਕਿ ਜਿਹੜੇ ਨਵੇਂ ਸਿੰਘ ਸਾਹਿਬ ਆ ਜਿਸ ਤਰ੍ਹਾਂ ਚੋਰ ਮੋਰੀ ਨਾਲ ਲਾਏ ਗਏ ਨੇ, ਜਿਸ ਤਰੀਕੇ ਨਾਲ ਮਰਿਆਦਾ ਦਾ ਘਾਣ ਕੀਤਾ ਗਿਆ ਵਾ, ਉਹ ਅਸੀਂ ਸਾਰੇ ਜਿਹੜੇ ਸਿੱਖ ਕੌਮ ਦੇ ਵਿੱਚ ਭਾਰੀ ਰੋਸ ਆ।
ਸੰਗਤ ਤਾਂ ਫਿਰ ਇਹ ਵੀ ਕਈ ਗੱਲਾਂ ਕਰਦੇ ਆ ਨਾ ਵੀ ਇਸੇ ਜਿਹੜੀ ਅੰਤਰਿਮ ਕਮੇਟੀ ਨੇ ਤਾਂ ਪਹਿਲਾਂ ਵਾਲੇ ਲਾਏ ਸੀ, ਇਸੇ ਨੇ ਹੁਣ ਵਾਲੇ ਲਾਏ ਜੀ।
ਦੇਖੋ ਜੀ, ਇਹ ਅੰਤਰਿਮ ਕਮੇਟੀ ਆ ਜਿਹੜੀ ਆ ਇੱਕ ਵਿਅਕਤੀ ਵਿਸ਼ੇਸ਼ ਦੇ ਅੱਗੇ ਇੱਕ ਪ੍ਰੈਸ਼ਰ ਕੰਮ ਕਰ ਰਹੀ ਆ, ਇਹ ਸਾਨੂੰ ਮਨਜ਼ੂਰ ਨਹੀਂ ਆ, ਕਿਉਂਕਿ ਇਹ ਜਿਹੜੇ ਕੌਮ ਦੇ ਅਸਰ, ਇਹ ਕੌਮ ਦੀ ਡਿਊਟੀ ਬਣਦੀ ਆ, ਪੰਥ ਕੌਮ ਦੀ ਜਿਹੜੀ ਡਿਊਟੀ ਬਣਦੀ ਆ, ਪੰਥ ਕੌਮ ਹੀ ਇਹਦਾ ਫੈਸਲਾ ਕਰੇਗੀ। ਬਾਬਾ ਜੀ ਹਮੇਸ਼ਾ ਹੀ ਪੰਥ ਕੌਮ ਦੇ ਨਾਲ ਚੜ੍ਹਦੀ ਕਲਾ ਨਾਲ ਕੰਮ ਕਰ ਰਹੇ ਨੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਕੋਈ ਵੀ ਸਿੰਘ ਸਾਹਿਬ ਦੀ ਜੋ ਨਿਯੁਕਤੀ ਹੋਵੇ ਜਾਂ ਸਿੰਘ ਸਾਹਿਬ ਦੀ ਸੇਵਾ ਮੁਕਤ ਕੀਤਾ ਜਾਵੇ, ਉਹਦਾ ਕੋਈ ਵਿਧੀ ਵਿਧਾਨ ਬਣੇ, ਤਾਂ ਹੀ ਜਿਹੜੇ ਸਿੰਘ ਸਾਹਿਬ ਆ ਉਹਨਾਂ ਦੀ ਮਾਨ ਮਰਿਆਦਾ ਨੂੰ ਸਹੀ ਤਰੀਕੇ ਨਾਲ ਕਾਇਮ ਰੱਖਿਆ ਜਾ ਸਕਦਾ।
ਬਹੁਤ ਸਾਰੀਆਂ ਧਿਰਾਂ ਜੀ।
ਅੱਜ ਦਾ ਕੀ ਪ੍ਰੋਗਰਾਮ ਰਹੇਗਾ ਸਾਰਾ?
ਸਾਡਾ ਅੱਜ ਦਾ ਜਿਹੜਾ ਸ਼ਾਂਤਮਈ ਪ੍ਰੋਗਰਾਮ ਆ, ਰੋਸ ਧਰਨਾ, ਅਸੀਂ ਤੇਜਾ ਸਮੁੰਦਰੀ ਹਾਲ ਵਿਖੇ ਰੋਸ ਧਰਨਾ ਜਿਹੜਾ ਲਾ ਰਹੇ ਹਾਂ। ਸਾਡਾ ਇਹੋ ਹੀ ਮੰਗ ਆ ਕਿ ਜਿਹੜੀ ਅੰਤਰਿਮ ਕਮੇਟੀ ਆ ਅਤੇ ਜਿੰਨੇ ਮੈਂਬਰ ਆ ਉਹਨਾਂ ਦੀ ਜ਼ਮੀਰ ਨੂੰ ਜਗਾਉਣਾ ਵਾ ਤੇ ਆਪਣੀ ਜ਼ਮੀਰ ਨੂੰ ਜਾਗੀਏ ਆਪਾਂ। ਜਿਸ ਤਰੀਕੇ ਨਾਲ ਆਪਾਂ ਗਲਤ ਫੈਸਲੇ ਕਰ ਰਹੇ ਹਾਂ, ਇਹ ਸਾਡੀ ਕੌਮ ਨੂੰ ਪ੍ਰਵਾਨ ਨਹੀਂ ਹੈਗੇ। ਸਿੰਘ ਸਾਹਿਬਾਂ ਦੀ ਬਹਾਲੀ ਕਰੋ, ਇਸ ਤੋਂ ਇਲਾਵਾ ਹੋਰ ਕੁਝ ਨਹੀਂ ਹੈ, ਕਿਉਂਕਿ ਸਿੰਘ ਸਾਹਿਬ ਬਹਾਲ ਹੋਣਗੇ ਤਾਂ ਹੀ ਸਾਡੀ ਕੌਮ ਨੂੰ ਚੈਨ ਆ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਆਪਣੀ ਜ਼ਮੀਰ ਜਗਾਓ ਤੇ ਸਿੰਘ ਸਾਹਿਬ ਬਹਾਲ ਕਰੀਏ ਅਤੇ ਸਿੰਘ ਸਾਹਿਬਾਂ ਦੀ ਮਾਨ ਮਰਿਆਦਾ ਵਾਸਤੇ ਸਿੱਖ ਸਟੂਡੈਂਟ ਫੈਡਰੇਸ਼ਨ ਮਹਿਤਾ, ਦਮਦਮੀ ਟਕਸਾਲ, ਹੋਰ ਜਥੇਬੰਦੀਆਂ ਚੜ੍ਹਦੀ ਕਲਾ ਪਹਿਰਾ ਦੇ ਰਹੀਆਂ ਹਨ।
ਜੀ, ਜਿਹੜਾ ਵੀ ਅੱਜ
ਬਿਲਕੁਲ, ਸਿੱਖ ਸਟੂਡੈਂਟ ਫੈਡਰੇਸ਼ਨ ਮਹਿਤਾ ਤੇ ਹੋਰ ਜਥੇਬੰਦੀਆਂ ਵੱਲੋਂ ਇਕੱਠੇ ਹੋ ਕੇ ਇਹ ਗੱਲ ਆਖੀ ਜਾ ਰਹੀ ਹੈ ਕਿ ਜਥੇਦਾਰਾਂ ਦੀ ਬਹਾਲੀ ਕੀਤੀ ਜਾਣੀ ਚਾਹੀਦੀ ਹੈ ਤੇ ਆਪੋ ਆਪੇ ਜਿਹੜੇ ਫੈਸਲੇ ਹੈਗੇ ਅੰਤਰਿਮ ਕਮੇਟੀ ਵੱਲੋਂ ਨਹੀਂ ਲਏ ਜਾਣੇ ਚਾਹੀਦੇ, ਮਾਨ ਮਰਿਆਦਾ ਜਿਹੜੀ ਹੈਗੀ ਆ ਉਹ ਬਹਾਲ ਕਰਨੀ ਚਾਹੀਦੀ ਹੈ। ਪਰ ਫਿਲਹਾਲ ਇਹ ਇਕੱਠ ਹੈ ਜੋ ਉਸ ਪਾਸੇ ਵੱਲ ਵੱਧ ਰਿਹਾ ਜਿੱਥੇ ਕਿ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ, ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਐਸਜੀਪੀਸੀ ਵੱਲੋਂ ਇਜਲਾਸ ਰੱਖਿਆ ਜਾਂਦਾ ਹੈ। ਸੋ ਉੱਥੇ ਜਾ ਕੇ ਕਿਸ ਤਰ੍ਹਾਂ ਦਾ ਰੋਸ ਧਰਨਾ ਹੋਵੇਗਾ, ਕਿਹੜੇ ਸਵਾਲ ਹੋਣਗੇ, ਕਿਹੜੀਆਂ ਤਕਰੀਰਾਂ, ਦਲੀਲਾਂ, ਅਪੀਲਾਂ, ਕੀ ਹੋਵੇਗਾ, ਉਸ ਦੇ ਉੱਤੇ ਵੀ ਨਜ਼ਰਾਂ ਬਣੀਆਂ ਰਹਿਣਗੀਆਂ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.